ਸਤਿਕਾਰਯੋਗ ਦਰਸ਼ਕੋ, ਤੁਸੀਂ ਦੇਖ ਰਹੇ ਹੋ RISING OF PUNJAB ਤੇ ਮੈਂ ਰੋਸ਼ਨ ਹਰਦਿਆਲਿਆਣਾ। ਕਤੋ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਮੀਟਿੰਗ ਤੋਂ ਪਰਤਦਿਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਅਭਿਮਨਿਊ ਘੁਰਾੜ, ਰਾਜ ਸਿੰਘ ਕੋਟੜਾ ਤੇ ਉਹਨਾਂ ਦੇ ਹੋਰ ਕਿਸਾਨ ਆਗੂਆਂ ਨੂੰ, ਸਾਥੀਆਂ ਨੂੰ ਪਟਿਆਲਾ ਦੀ ਪੁਲਿਸ ਨੇ ਗ੍ਰਿਫਤਾਰ ਕਰਕੇ ਨਜ਼ਰਬੰਦ ਕਰ ਦਿੱਤਾ ਹੈ। ਇਸ ਦੇ ਰੋਸ ਵਜੋਂ ਪਿੰਡ ਡੱਲੇਵਾਲਾ ਵਿਖੇ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਸੋ ਆਓ ਵੇਖਦੇ ਹਾਂ ਪੱਤਰਕਾਰ ਰੋਸ਼ਨ ਹਰਦਿਆਲਾ ਦੀ ਵਿਸ਼ੇਸ਼ ਰਿਪੋਰਟ।
ਤੁਹਾਡੀ ਝੋਨੇ ਦੀ 15-15 ਕਿਲੋ ਦੀ ਜਿਹੜੀ ਕਾਟ ਹੋਈ ਆ, ਤੁਹਾਡੀ MSP ਭਰਾਵੋ ਟੇਢੇ ਢੰਗ ਨਾਲ ਸਰਕਾਰ ਨੇ ਖਤਮ ਕਰਤੀ।
ਪਿੰਡ ਡੱਲੇਵਾਲ 'ਚ ਹੋ ਰਹੀ ਜੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ। ਤੋਂ ਪਿਛਲੇ ਦਿਨੀਂ ਸਰਕਾਰ ਕਿਸਾਨਾਂ ਦੇ ਨਾਲ ਬੇਇਨਸਾਫੀ ਕੀਤੀ ਹੈ, ਅੱਜ ਉਹਦੇ ਵਿਰੋਧ 'ਚ ਪਿੰਡ ਡੱਲੇਵਾਲ 'ਚ ਸੜਕਾਂ ਤੇ ਪਿੰਡ ਗੁਰੂ ਘਰ ਦੇ ਅੰਦਰ ਵੀ ਸਾਰਾ ਭਰਿਆ ਹੋਇਆ ਜੀ। ਆ ਬਾਹਰ ਦੀ ਪੋਜੀਸ਼ਨ ਹੈ ਗੁਰੂ ਘਰ ਦੇ। ਆ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ, ਸੰਗਤ ਆ ਰਹੀ ਹੈ। ਆ ਸੱਥ 'ਚ ਵੇਖ ਸਕਦੇ ਆ ਤੁਸੀਂ।